ਖਰਚੀ? ਓ ਜੱਲਿਆ, ਤੂੰ ਤੇਗਾਂ ਮਾਰੀਆਂ ਸੀ, ਤੂੰ ਮਹਾਰਾਣੀ ਜਿੰਦ ਕੌਰ ਨੂੰ ਪੁੱਛਣ ਵਾਲਾ ਵੀ ਤੂੰ ਕਿੰਨੇ ਪੈਸੇ ਖਰਚਦੀ? ਫਿਰ ਉਹ ਅੱਗੇ ਲਿਖਦਾ, ਸ਼ਾਹ ਮੁਹੰਮਦ ਦਲੀਪ ਸਿੰਘ ਨੂੰ ਗੱਦੀ ਤੇ ਬਿਠਾ ਕੇ ਤੇ ਹੀਰਾ ਸਿੰਘ, ਧਿਆਨ ਸਿੰਘ ਡੋਗਰੇ ਦਾ ਮੁੰਡਾ, ਰਾਜ ਕਮਾਵਦਾ ਈ। ਜੱਲਾ ਉਸ ਦਾ ਖਾਸ ਵਜ਼ੀਰ ਹੈ ਸੀ, ਖਾਤਰ ਤਲੇ ਨਾ ਕਿਸੇ ਨੂੰ ਲਿਆਵਦਾ ਈ। ਅੰਦਰ ਬਾਹਰ ਸਰਕਾਰ ਨੂੰ ਪਿਆ ਘੂਰੇ, ਕਹੇ ਕੁਝ ਤੇ ਕੁਝ ਕਮਾਵਦਾ ਈ। ਇਹ ਜਿਹੜਾ ਜੱਲਾ ਨਾ, ਇਹ ਧਿਆਨ ਸਿੰਘ ਡੋਗਰੇ ਦੇ ਮੁੰਡੇ ਹੀਰਾ ਸਿੰਘ ਦੇ ਥੱਲੇ ਕੰਮ ਕਰਦਾ ਤੇ ਜਿੱਥੇ ਉਹ ਲਿਖਦਾ ਨਾ ਜੰਗਨਾਮੇ ਦੇ ਵਿੱਚ ਸ਼ਾਹ ਮੁਹੰਮਦ, ਇਹ ਗੱਲ ਉੱਥੋਂ ਸਮਝਿਓ ਕਿ ਜੱਲਾ ਉਸ ਦਾ ਖਾਸ ਵਜ਼ੀਰ ਹੈ ਸੀ, ਖਾਤਰ ਤਲੇ ਨਾ ਕਿਸੇ ਨੂੰ ਲਿਆਵਦਾ ਈ, ਅੰਦਰ ਬਾਹਰ ਸਰਕਾਰ ਨੂੰ ਪਿਆ ਘੂਰੇ, ਕਹੇ ਕੁਝ ਤੇ ਕੁਝ ਕਮਾਵਦਾ ਈ। ਹੁਣ ਸਰਕਾਰ ਉੱਥੇ ਕੌਣ ਸੀ? ਸਰਕਾਰ ਉੱਥੇ ਉਦੋਂ ਮਹਾਰਾਣੀ ਜਿੰਦ ਕੌਰ ਸੀ। ਵੀ ਉਹ ਮਹਾਰਾਣੀ ਜਿੰਦ ਕੌਰ ਤੇ ਵੀ ਆਪਣਾ ਰੋਹਬ ਦਾਬ ਰੱਖਦਾ ਸੀ ਤੇ ਜੇ ਉਹ ਖਰਚ ਲਈ ਪੈਸੇ